ਡੇਰਾ ਸੱਚਾ ਸੌਦਾ ਦੇ ਮੁਖੀ ਰਾਮ ਰਹੀਮ ਦੇ ਵੱਲੋਂ ਮੁੜ ਤੋਂ ਫਰਲੋ ਮੰਗੀ ਗਈ ਹੈ। ਦੱਸਦੀ ਕਿ 21 ਦਿਨ ਦੀ ਫਰਲੋ ਮੰਗੀ ਹੈ, ਜਿਸ ਦੇ ਵਿੱਚ ਉਸ ਦੇ ਵੱਲੋਂ ਕਿਹਾ ਗਿਆ ਹੈ ਕਿ ਡੇਰਾ ਸੱਚਾ ਸੌਦਾ ਦੇ ਵਿੱਚ ਇੱਕ ਸਮਾਗਮ ਰੱਖਿਆ ਹੋਇਆ ਹੈ ਤੇ ਉਸ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਉਸ ਨੂੰ 21 ਦਿਨ ਦੀ ਫਰਲੋ ਚਾਹੀਦੀ ਹੈ। ਹਾਲਾਂਕਿ ਹਾਈ ਕੋਰਟ ਦੇ ਵੱਲੋਂ ਕੀ ਉਸ ਨੂੰ ਫਰਲੋ ਦਿੱਤੀ ਜਾਂਦੀ ਹੈ, ਕਿ ਰਾਮ ਰਹੀਮ ਮੁੜ ਤੋਂ ਬਾਹਰ ਆਉਂਦਾ ਹੈ, ਇਹ ਪੂਰੀ ਜਾਣਕਾਰੀ ਜਿਹੜੀ ਹੈ 2 ਜੁਲਾਈ ਨੂੰ ਮਿਲ ਸਕੇਗੀ, ਕਿਉਂਕਿ 2 ਜੁਲਾਈ ਨੂੰ ਇਸ ਮਾਮਲੇ ਦੇ ਉੱਪਰ ਮੁੜ ਤੋਂ ਸੁਣਵਾਈ ਹੋਣੀ ਹੈ। ਹਾਲਾਂਕਿ ਹਾਈ ਕੋਰਟ ਦੇ ਵੱਲੋਂ ਜੋ ਸੁਣਵਾਈ ਕੀਤੀ ਹੈ ਅੱਜ ਇਸ ਪਟੀਸ਼ਨ ਦੇ ਉੱਪਰ, ਉਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਸਮਾਗਮ ਨੂੰ ਮੁਲਤਵੀ ਕਰ ਦਿੱਤਾ ਜਾਵੇ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਨਾਰਾਜ਼ਗੀ ਜਤਾਈ ਗਈ ਹੈ। ਕਿਹਾ ਗਿਆ ਕਿ ਪਹਿਲਾਂ ਡੇਰੇ ਦੇ ਵਿੱਚ ਸਮਾਗਮ ਰੱਖਿਆ ਜਾਂਦਾ ਹੈ, ਬਾਅਦ ਦੇ ਵਿੱਚ ਫਰਲੋ ਮੰਗ ਲਈ ਜਾਂਦੀ ਹੈ। ਦੱਸਦੀ ਕਿ ਤਕਰੀਬਨ 9 ਵਾਰ ਡੇਰਾ ਸੱਚਾ ਸੌਦਾ ਮੁਖੀ ਜਿਹੜੇ ਨੇ ਉਹ ਬਾਹਰ ਆ ਚੁੱਕੇ ਹੈ। ਦੱਸਦੀ ਕਿ ਤਕਰੀਬਨ 9 ਵਾਰ ਰਾਮ ਰਹੀਮ ਜੇਲ੍ਹ ਤੋਂ ਬਾਹਰ ਆ ਚੁੱਕੇ ਨੇ, ਫਰਲੋ ਮਿਲ ਚੁੱਕੀ ਹੈ, ਪੈਰੋਲ ਤੇ ਬਾਹਰ ਆਏ ਨੇ। ਉਸ ਤੋਂ ਬਾਅਦ ਮੁੜ ਤੋਂ ਉਹਨਾਂ ਦੇ ਵੱਲੋਂ 21 ਦਿਨਾਂ ਦੀ ਫਰਲੋ ਮੰਗੀ ਗਈ, ਪਟੀਸ਼ਨ ਦਾਖਲ ਕੀਤੀ ਗਈ ਹਾਈ ਕੋਰਟ ਦੇ ਵਿੱਚ ਤੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕਰਦਿਆਂ 21 ਦਿਨ ਦੀ ਫਰਲੋ ਮੰਗੀ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਡੇਰਾ ਸੱਚਾ ਸੌਦਾ ਦੇ ਵਿੱਚ ਇੱਕ ਸਮਾਗਮ ਹੈ ਤੇ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਣਾ ਹੈ। ਜਿਸ ਤੋਂ ਬਾਅਦ ਹਾਈ ਕੋਰਟ ਦੇ ਵੱਲੋਂ ਅੱਜ ਇਸ ਪਟੀਸ਼ਨ ਦੇ ਉੱਪਰ ਸੁਣਵਾਈ ਕੀਤੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਸਮਾਗਮ ਨੂੰ ਮੁਲਤਵੀ ਕੀਤਾ ਜਾਵੇ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਨਾਰਾਜ਼ਗੀ ਵੀ ਜਤਾਈ ਹੈ ਕਿ ਪਹਿਲਾਂ ਡੇਰੇ ਦੇ ਵਿੱਚ ਸਮਾਗਮ ਰੱਖਿਆ ਜਾਂਦਾ ਤੇ ਬਾਅਦ ਦੇ ਵਿੱਚ ਫਰਲੋ ਮੰਗ ਲਈ ਜਾਂਦੀ ਹੈ। ਉੱਥੇ ਦੱਸਦੀ ਕਿ ਤਕਰੀਬਨ 9 ਵਾਰ ਰਾਮ ਰਹੀਮ ਫਰਲੋ ਜਾਂ ਫਿਰ ਪੈਰੋਲ ਤੇ ਬਾਹਰ ਆ ਚੁੱਕਿਆ ਹੈ। ਦੱਸਦੀ ਕਿ ਜਿਸ ਦੇ ਉੱਪਰ ਹੁਣ ਹਾਈ ਕੋਰਟ ਦੇ ਵੱਲੋਂ ਜਿਹੜਾ ਹੈ ਸੁਣਵਾਈ ਕੀਤੀ ਹੈ ਤੇ ਹੁਣ ਇਸ ਮਾਮਲੇ ਦੇ ਵਿੱਚ ਅਗਲੀ ਸੁਣਵਾਈ 2 ਜੁਲਾਈ ਨੂੰ ਹੋਣ ਜਾ ਰਹੀ ਹੈ ਤੇ 2 ਜੁਲਾਈ ਨੂੰ ਪਤਾ ਲੱਗੇਗਾ ਕਿ ਰਾਮ ਰਹੀਮ ਮੁੜ ਬਾਹਰ ਆਵੇਗਾ, ਕਿ ਉਸ ਨੂੰ ਮੁੜ ਤੋਂ ਫਰਲੋ ਮਿਲਦੀ ਹੈ ਜਾਂ ਫਿਰ ਹਾਈ ਕੋਰਟ ਦਾ ਇਸ ਮਾਮਲੇ ਦੇ ਵਿੱਚ ਕੀ ਰੁਖ ਰਹਿੰਦਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਪਰ ਹਾਈ ਕੋਰਟ ਦੇ ਵੱਲੋਂ ਇਸ ਵਾਰ ਥੋੜੀ ਨਾਰਾਜ਼ਗੀ ਜ਼ਰੂਰ ਜਤਾਈ ਗਈ ਹੈ, ਕਿਉਂਕਿ ਤਕਰੀਬਨ 9 ਵਾਰ ਰਾਮ ਰਹੀਮ ਫਰਲੋ ਜਾਂ ਪੈਰੋਲ ਤੇ ਬਾਹਰ ਆ ਚੁੱਕੇ ਹੈ। ਦੱਸਦੀ ਕਿ ਵੱਖ-ਵੱਖ ਮਾਮਲਿਆਂ ਦੇ ਵਿੱਚ ਰਾਮ ਰਹੀਮ ਸਜ਼ਾ ਕੱਟ ਰਿਹਾ ਜੇਲ੍ਹ ਦੇ ਵਿੱਚ ਤੇ ਦੱਸਦੀ ਕਿ ਸੁਨਾਰੀਆ ਜੇਲ੍ਹ ਦੇ ਵਿੱਚ ਇਸ ਸਮੇਂ ਬੰਦ ਹੈ ਤੇ ਵੱਖ-ਵੱਖ ਸਮੇਂ ਤੇ ਉਹ ਫਰਲੋ ਤੇ ਪੈਰੋਲ ਉਸ ਨੂੰ ਮਿਲਦੀ ਰਹੀ ਹੈ ਤੇ ਮੁੜ ਤੋਂ ਉਸ ਦੇ ਵੱਲੋਂ 21 ਦਿਨ ਦੀ ਫਰਲੋ ਮੰਗੀ ਸੀ। ਤੇ ਦੱਸਿਆ ਜਾ ਰਿਹਾ ਕਿ ਇਸ ਤੋਂ ਪਹਿਲਾਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਵੀ 14 ਦਿਨ ਦੀ ਫਰਲੋ ਮੰਗੀ ਗਈ ਸੀ ਤੇ ਉਸ ਦੌਰਾਨ ਉਸ ਦੇ ਵੱਲੋਂ ਕਿਹਾ ਗਿਆ ਸੀ ਕਿ ਉਹ ਇਸੇ ਫਰਲੋ ਦਾ ਹੱਕਦਾਰ ਹੈ। ਉਸ ਦੱਸਦੇ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਉਸ ਨੂੰ ਪੈਰੋਲ ਮਿਲਦੀ ਹੈ, ਫਰਲੋ ਮਿਲਦੀ ਹੈ ਜਾਂ ਫਿਰ ਕੀ ਹੁੰਦਾ ਹੈ, ਆਉਣ ਵਾਲੇ ਸਮੇਂ ਨੂੰ ਪਤਾ ਲੱਗੇਗਾ। ਪਰ 2 ਜੁਲਾਈ ਨੂੰ ਇਸ ਮਾਮਲੇ ਦੇ ਵਿੱਚ ਮੁੜ ਤੋਂ ਸੁਣਵਾਈ ਹੋਣ ਜਾ ਰਹੀ ਹੈ। ਇਸ ਸੰਬੰਧੀ ਹੋਰ ਖਬਰਾਂ ਦੇਖਣ ਲਈ ਦੇਖਦੇ ਰਹੋ Punjab Bulletin. ਡੇਰਾ ਸੱਚਾ ਸੌਦਾ ਦੇ ਮੁਖੀ ਰਾਮ ਰਹੀਮ ਦੇ ਵੱਲੋਂ ਮੁੜ ਤੋਂ ਫਰਲੋ ਮੰਗੀ ਗਈ ਹੈ। ਦੱਸਦੀ ਕਿ 21 ਦਿਨ ਦੀ ਫਰਲੋ ਮੰਗੀ ਹੈ, ਜਿਸ ਦੇ ਵਿੱਚ ਉਸ ਦੇ ਵੱਲੋਂ ਕਿਹਾ ਗਿਆ ਹੈ ਕਿ ਡੇਰਾ ਸੱਚਾ ਸੌਦਾ ਦੇ ਵਿੱਚ ਇੱਕ ਸਮਾਗਮ ਰੱਖਿਆ ਹੋਇਆ ਹੈ ਤੇ ਉਸ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਉਸ ਨੂੰ 21 ਦਿਨ ਦੀ ਫਰਲੋ ਚਾਹੀਦੀ ਹੈ। ਹਾਲਾਂਕਿ ਹਾਈ ਕੋਰਟ ਦੇ ਵੱਲੋਂ ਕੀ ਉਸ ਨੂੰ ਫਰਲੋ ਦਿੱਤੀ ਜਾਂਦੀ ਹੈ, ਕਿ ਰਾਮ ਰਹੀਮ ਮੁੜ ਤੋਂ ਬਾਹਰ ਆਉਂਦਾ ਹੈ, ਇਹ ਪੂਰੀ ਜਾਣਕਾਰੀ ਜਿਹੜੀ ਹੈ 2 ਜੁਲਾਈ ਨੂੰ ਮਿਲ ਸਕੇਗੀ, ਕਿਉਂਕਿ 2 ਜੁਲਾਈ ਨੂੰ ਇਸ ਮਾਮਲੇ ਦੇ ਉੱਪਰ ਮੁੜ ਤੋਂ ਸੁਣਵਾਈ ਹੋਣੀ ਹੈ। ਹਾਲਾਂਕਿ ਹਾਈ ਕੋਰਟ ਦੇ ਵੱਲੋਂ ਜੋ ਸੁਣਵਾਈ ਕੀਤੀ ਹੈ ਅੱਜ ਇਸ ਪਟੀਸ਼ਨ ਦੇ ਉੱਪਰ, ਉਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਸਮਾਗਮ ਨੂੰ ਮੁਲਤਵੀ ਕਰ ਦਿੱਤਾ ਜਾਵੇ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਨਾਰਾਜ਼ਗੀ ਜਤਾਈ ਗਈ ਹੈ। ਕਿਹਾ ਗਿਆ ਕਿ ਪਹਿਲਾਂ ਡੇਰੇ ਦੇ ਵਿੱਚ ਸਮਾਗਮ ਰੱਖਿਆ ਜਾਂਦਾ ਹੈ, ਬਾਅਦ ਦੇ ਵਿੱਚ ਫਰਲੋ ਮੰਗ ਲਈ ਜਾਂਦੀ ਹੈ। ਦੱਸਦੀ ਕਿ ਤਕਰੀਬਨ 9 ਵਾਰ ਡੇਰਾ ਸੱਚਾ ਸੌਦਾ ਮੁਖੀ ਜਿਹੜੇ ਨੇ ਉਹ ਬਾਹਰ ਆ ਚੁੱਕੇ ਹੈ। ਦੱਸੀ ਕਿ ਤਕਰੀਬਨ 9 ਵਾਰ ਰਾਮ ਰਹੀਮ ਜੇਲ੍ਹ ਤੋਂ ਬਾਹਰ ਆ ਚੁੱਕੇ ਨੇ, ਫਰਲੋ ਮਿਲ ਚੁੱਕੀ ਹੈ, ਪੈਰੋਲ ਤੇ ਬਾਹਰ ਆਏ ਨੇ। ਉਸ ਤੋਂ ਬਾਅਦ ਮੁੜ ਤੋਂ ਉਹਨਾਂ ਦੇ ਵੱਲੋਂ 21 ਦਿਨਾਂ ਦੀ ਫਰਲੋ ਮੰਗੀ ਗਈ, ਪਟੀਸ਼ਨ ਦਾਖਲ ਕੀਤੀ ਗਈ ਹਾਈ ਕੋਰਟ ਦੇ ਵਿੱਚ ਤੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕਰਦਿਆਂ 21 ਦਿਨ ਦੀ ਫਰਲੋ ਮੰਗੀ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਡੇਰਾ ਸੱਚਾ ਸੌਦਾ ਦੇ ਵਿੱਚ ਇੱਕ ਸਮਾਗਮ ਹੈ ਤੇ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਣਾ ਹੈ, ਜਿਸ ਤੋਂ ਬਾਅਦ ਹਾਈ ਕੋਰਟ ਦੇ ਵੱਲੋਂ ਅੱਜ ਇਸ ਪਟੀਸ਼ਨ ਦੇ ਉੱਪਰ ਸੁਣਵਾਈ ਕੀਤੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਸਮਾਗਮ ਨੂੰ ਮੁਲਤਵੀ ਕੀਤਾ ਜਾਵੇ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਨਾਰਾਜ਼ਗੀ ਵੀ ਜਤਾਈ ਹੈ ਕਿ ਪਹਿਲਾਂ ਡੇਰੇ ਦੇ ਵਿੱਚ ਸਮਾਗਮ ਰੱਖਿਆ ਜਾਂਦਾ ਤੇ ਬਾਅਦ ਦੇ ਵਿੱਚ ਫਰਲੋ ਮੰਗ ਲਈ ਜਾਂਦੀ ਹੈ। ਉੱਥੇ ਦੱਸਦੀ ਕਿ ਤਕਰੀਬਨ 9 ਵਾਰ ਰਾਮ ਰਹੀਮ ਫਰਲੋ ਜਾਂ ਫਿਰ ਪੈਰੋਲ ਤੇ ਬਾਹਰ ਆ ਚੁੱਕਿਆ ਹੈ। ਦੱਸਦੀ ਕਿ ਜਿਸ ਦੇ ਉੱਪਰ ਹੁਣ ਹਾਈ ਕੋਰਟ ਦੇ ਵੱਲੋਂ ਜਿਹੜਾ ਹੈ ਸੁਣਵਾਈ ਕੀਤੀ ਹੈ ਤੇ ਹੁਣ ਇਸ ਮਾਮਲੇ ਦੇ ਵਿੱਚ ਅਗਲੀ ਸੁਣਵਾਈ 2 ਜੁਲਾਈ ਨੂੰ ਹੋਣ ਜਾ ਰਹੀ ਹੈ ਤੇ 2 ਜੁਲਾਈ ਨੂੰ ਪਤਾ ਲੱਗੇਗਾ ਕਿ ਰਾਮ ਰਹੀਮ ਮੁੜ ਬਾਹਰ ਆਵੇਗਾ, ਕਿ ਉਸ ਨੂੰ ਮੁੜ ਤੋਂ ਫਰਲੋ ਮਿਲਦੀ ਹੈ ਜਾਂ ਫਿਰ ਹਾਈ ਕੋਰਟ ਦਾ ਇਸ ਮਾਮਲੇ ਦੇ ਵਿੱਚ ਕੀ ਰੁਖ ਰਹਿੰਦਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਪਰ ਹਾਈ ਕੋਰਟ ਦੇ ਵੱਲੋਂ ਇਸ ਵਾਰ ਥੋੜੀ ਨਾਰਾਜ਼ਗੀ ਜ਼ਰੂਰ ਜਤਾਈ ਗਈ ਹੈ ਕਿਉਂਕਿ ਤਕਰੀਬਨ 9 ਵਾਰ ਰਾਮ ਰਹੀਮ ਫਰਲੋ ਜਾਂ ਪੈਰੋਲ ਤੇ ਬਾਹਰ ਆ ਚੁੱਕੇ ਹੈ। ਦੱਸਦੀ ਕਿ ਵੱਖ-ਵੱਖ ਮਾਮਲਿਆਂ ਦੇ ਵਿੱਚ ਰਾਮ ਰਹੀਮ ਸਜ਼ਾ ਕੱਟ ਰਿਹਾ ਜੇਲ੍ਹ ਦੇ ਵਿੱਚ ਤੇ ਦੱਸਦੀ ਕਿ ਸੁਨਾਰੀਆ ਜੇਲ੍ਹ ਦੇ ਵਿੱਚ ਇਸ ਸਮੇਂ ਬੰਦ ਹੈ ਤੇ ਵੱਖ-ਵੱਖ ਸਮੇਂ ਤੇ ਉਹ ਫਰਲੋ ਤੇ ਪੈਰੋਲ ਉਸ ਨੂੰ ਮਿਲਦੀ ਰਹੀ ਹੈ ਤੇ ਮੁੜ ਤੋਂ ਉਸ ਦੇ ਵੱਲੋਂ 21 ਦਿਨ ਦੀ ਫਰਲੋ ਮੰਗੀ ਸੀ ਤੇ ਦੱਸਿਆ ਜਾ ਰਿਹਾ ਕਿ ਉਸ ਤੋਂ ਪਹਿਲਾਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਵੀ 14 ਦਿਨ ਦੀ ਫਰਲੋ ਮੰਗੀ ਗਈ ਸੀ ਤੇ ਉਸ ਦੌਰਾਨ ਉਸ ਦੇ ਵੱਲੋਂ ਕਿਹਾ ਗਿਆ ਸੀ ਕਿ ਉਹ ਇਸੇ ਫਰਲੋ ਦਾ ਹੱਕਦਾਰ ਹੈ। ਉਸ ਦੱਸਦੇ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਉਸ ਨੂੰ ਪੈਰੋਲ ਮਿਲਦੀ ਹੈ, ਫਰਲੋ ਮਿਲਦੀ ਹੈ ਜਾਂ ਫਿਰ ਕੀ ਹੁੰਦਾ ਹੈ, ਆਉਣ ਵਾਲੇ ਸਮੇਂ ਨੂੰ ਪਤਾ ਲੱਗੇਗਾ। ਪਰ 2 ਜੁਲਾਈ ਨੂੰ ਇਸ ਮਾਮਲੇ ਦੇ ਵਿੱਚ ਮੁੜ ਤੋਂ ਸੁਣਵਾਈ ਹੋਣ ਜਾ ਰਹੀ ਹੈ। ਇਸ ਸੰਬੰਧੀ ਹੋਰ ਖਬਰਾਂ ਦੇਖਣ ਲਈ ਦੇਖਦੇ ਰਹੋ Punjab Bulletin.